ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਅੱਜ ਖਬਰ ਚੱਲੀ ਜਾਂਦੀ ਹੈ, ਤੁਸੀਂ ਸਾਰਿਆਂ ਨੇ ਦੇਖ ਲਈ, ਇਹਨਾਂ ਨੇ ਯੁੱਧ ਡਰਾਮਾ ਨਸ਼ਿਆਂ ਵਿਰੁੱਧ ਕਰਿਆ ਹੋਇਆ ਹੈ, ਹਨਾ। ਉਹਦੇ ਤਹਿਤ ਇਹਨਾਂ ਦੇ ਇੱਕ ਐਮਐਲਏ ਗੁਰਦਿੱਤ ਸੇਖੋਂ ਫਰੀਦਕੋਟ ਤੋਂ, ਵਿੱਚੇ ਕਹੀ ਜਾਂਦੇ ਨੇ ਉਹਦਾ ਗਨਮੈਨ ਸੀ ਪਹਿਲਾਂ, ਵਿੱਚੇ ਕਹੀ ਜਾਂਦੇ ਉਹਦਾ ਪਹਿਲਾਂ driver ਸੀ, ਉਹ ਕਹੀ ਜਾਂਦਾ ਮੇਰੇ ਕੰਪਨੀ ਪਾਰਟੀ ਦਾ ਬੰਦਾ ਸੀ। ਕੋਈ ਨਿਊਜ਼ ਚੈਨਲ ਵਾਲਾ ਤਾਂ ਕੁਛ ਕਹੀ ਜਾਂਦਾ, ਪਰ ਮੈਂ ਉੱਥੋਂ ਦੇ ਲੋਕਲ ਬੰਦਿਆਂ ਤੋਂ ਪਤਾ ਕਰਿਆ, ਉਹ ਕਹਿੰਦੇ ਵੀ ਖਾਸ ਬੰਦਾ ਸੀ, ਗੱਡੀ ਵੀ ਚਲਾਉਂਦਾ ਸੀ, ਆਪਦੇ ਆਪ ਨੂੰ p,a ਵੀ ਅਖਵਾਉਂਦਾ ਸੀ, ਵੀ ਆਮ ਲੋਕਾਂ ਨੂੰ ਕਹਿੰਦਾ ਸੀ ਮੈਂ p,a ਵੀ ਹਾਂ। ਪਤਾ ਕਰਿਆਗਾ ਮੈਂ ਉੱਥੋਂ ਦੇ ਆਪਣੇ ਬੰਦਿਆਂ ਤੋਂ, ਉੱਥੇ ਆਪਣੀਆਂ ਟੀਮਾਂ ਨੇ ਕਈ, ਉਹਨਾਂ ਨੇ ਦੱਸਿਆ ਵੀ ਜਮਾਂ ਖਾਸ ਬੰਦਾ ਸੀ, ਕਰੀਬੀ ਬੰਦਾ ਸੀ। ਤੇ ਉਸ ਐਮਐਲਏ ਨੇ ਜਿਹੜਾ ਆਪਣਾ ਹਰਭਗਵਾਨ ਸਿੰਘ, ਜਦੋਂ ਮੈਂ ਜੇਲ੍ਹ 'ਚ ਸੀ, ਸਾਦਕ, ਜਿਹੜਾ ਨਸ਼ਿਆਂ ਵਿਰੁੱਧ ਲੜਦੇ ਹੋਏ ਕਤਲ ਕਰਤਾ ਸੀ ਸਮਗਲਰਾਂ ਦੁਆਰਾ ਸਾਦਕ, ਉਹਦੇ ਕਤਲ ਕਾਤਲਾਂ ਨੂੰ ਬਚਾਉਣ ਲਈ ਇਸ ਐਮਐਲਏ ਨੇ ਪੂਰਾ ਜ਼ੋਰ ਲਾਇਆ ਸੀ, ਪੂਰੀ ਸਿਆਸੀ ਸਹਾਇਤਾ ਦਿੱਤੀ ਸੀ ਸਮਗਲਰਾਂ ਨੂੰ ਬਚਾਉਣ ਲਈ। ਉਹ ਗਰੀਬ ਘਰ ਦਾ ਨੌਜਵਾਨ ਸੀ ਵਿਚਾਰਾ, ਦਿਹਾੜੀ ਦੱਪੇ ਵਾਲਾ, ਉਹ ਮਾਰਤਾ ਸੀ ਤੇ ਉੱਥੇ ਧਰਨਾ ਲੱਗਿਆ ਸੀ। ਉਦੋਂ ਵੀ ਇਹਨੇ ਉਹ ਚਿੱਟੇ ਦੇ ਸਮਗਲਰ ਸੀ ਸ਼ਹਿ ਦਿੱਤੀ ਆ। ਹੁਣ ਵੀ ਇਹ ਜੋ ਬੰਦੇ ਫੜੇ ਗਏ ਨੇ, ਇਹ ਆਪਦੇ ਆਪ ਨੂੰ ਤੇ p,a ਵੀ ਅਖਵਾਉਂਦੇ ਸੀ। ਕੋਈ ਨਿਊਜ਼ ਚੈਨਲ ਵਾਲਾ ਤਾਂ ਦੋ ਸੌ ਚੁਰਾਸੀ ਕਹੀ ਜਾਂਦਾ, ਕੋਈ ਤਿੰਨ ਸੌ ਦਸ ਕਹੀ ਜਾਂਦਾ। ਐਫ ਆਈ ਆਰ ਖੁੱਲ੍ਹੀ ਨਹੀਂ, ਹਨਾ, ਐਫ ਆਈ ਆਰ ਕੱਟਤੀ ਮਜੌਦੇ ਤੇ। ਪਹਿਲਾਂ ਤਾਂ ਕਹਿੰਦੇ ਉਹ ਆਪਦੀ ਗੱਡੀ ਦੀ ਤਲਾਸ਼ੀ ਵੀ ਨਹੀਂ ਦੇ ਰਹੀ ਸੀ, ਵੀ ਜਦੋਂ ਇੰਨੇ ਨੇੜੇ ਹੋਣ ਬੰਦੇ, ਹਨਾ, p,a ਦੱਸਦਾ ਹੋਵੇ ਕਿਵੇਂ ਤਲਾਸ਼ੀ ਦਿੰਦੇ ਨੇ। ਸੋ ਭਾਈ ਅਸੀਂ ਰੋਜ਼ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਇਹ ਨਸ਼ਾ ਸਰਕਾਰੀ ਹੈ, ਸਰਕਾਰਾਂ ਦਾ ਨਸ਼ਾ ਹੈ, ਵੱਡੇ ਵੱਡੇ ਲੀਡਰਾਂ ਦਾ ਨਸ਼ਾ ਹੈ। ਮੇਰੇ ਖਿਆਲ 'ਚ ਸਤਿਕਾਰ ਕੌਰ ਵੀ ਫਰੀਦਕੋਟ ਦੀ ਹੀ ਸੀ, ਹਨਾ, ਕਿ ਫਿਰੋਜ਼ਪੁਰ ਦੀ ਸੀ? ਸਤਿਕਾਰ ਕੌਰ ਐਮਐਲਏ ਸ਼ਾਇਦ ਫਰੀਦਕੋਟ ਦੀ ਹੋਵੇ ਪਹਿਲਾਂ, ਕਿਉਂਕਿ ਉੱਧਰਲੇ ਬਾਰਡਰ ਏਰੀਆ, ਉੱਧਰ ਬਹੁਤ ਨਸ਼ਾ ਹੈ। ਸਾਡੇ ਵੀ ਇੱਥੇ ਮਾਨਸਾ ਬਹੁਤ ਹੀ ਵੱਡੇ ਬੰਦਿਆਂ ਦਾ ਨਸ਼ਾ ਹੈ, ਨਾਮੀ ਧਨਾਢ ਲੀਡਰਾਂ ਦਾ ਨਸ਼ਾ ਹੈ, ਕੋਈ ਸ਼ੱਕ ਨਹੀਂ, ਹਰੇਕ ਜਗ੍ਹਾ ਹੀ ਹੈ, ਹਰੇਕ ਜਗ੍ਹਾ ਹੀ ਹੈ, ਹਨਾ। ਦਿਨ ਰਾਤ ਕਹਿਣੇ ਆ ਤੇ ਇਹ ਕਹਿੰਦੇ ਨਸ਼ਾ ਖਤਮ। ਨਸ਼ਾ ਖਤਮ ਕਿਵੇਂ ਕਰਿਆ ਜਾਊ ਭਾਈ, ਜਦੋਂ ਐਡੇ ਐਡੇ ਬੰਦੇ ਨਸ਼ਾ, ਕੋਈ ਵੀ ਵੱਡਾ ਬੰਦਾ ਕ੍ਰਾਈਮ ਕਰਦਾ, ਉਹਦਾ ਸੀਰੀ ਪਾਲੀ, ਉਹਦਾ driver, ਉਹਦਾ ਗਨਮੈਨ ਹੀ ਫਸਦਾ। ਕਾਤਲ ਕੋਈ ਕਹਿੰਦੇ ਸਰਦਾਰ ਕਰ ਦਿੰਦਾ ਸੀ, ਜਗੀਰਦਾਰ ਕਰ ਦਿੰਦਾ ਸੀ, ਫਸ ਜਾਂਦਾ ਸੀ ਮਾਤੜ ਤੇ ਮਾਤੜ ਸੀਰੀ ਪਾਲੀ। ਕਿ ਗਲਤ ਗੱਲ ਹੈ ਭਾਈ? ਸਹੀ ਗੱਲ ਹੈ ਨਾ? ਤੁਸੀਂ ਸਾਰੇ ਜਾਣੀ ਜਾਣ ਹੋਣਾ। ਸੋ ਉਹੀ ਗੱਲ ਇਹ ਹੈ, ਪੈਸੇ ਕੋਈ ਕਮਾਉਂਦਾ, ਫਸਦਾ ਕੋਈ ਹੈ। ਮਿੰਟੋ ਮਿੰਟੀ ਪਰਚਾ ਕੱਟਤਾ ਕੇ ਉਹ ਨਿਊਜ਼ ਚੈਨਲ ਕਰ, ਹਾਂਜੀ ਸਾਡੇ ਬੰਦੇ ਸੀ, ਕਿਸ ਨੇ ਲਿਫਟ ਦੇਤੀ, ਉਹਨੇ ਬਿਠਾ ਲਿਆ। ਆ ਮੈਂ ਹੁਣ ਤੁਰ ਕੇ ਆਇਆ ਸੱਤ ਕਿਲੋਮੀਟਰ, ਮੈਨੂੰ ਤਾਂ ਕੋਈ ਲਿਫਟ ਦੇ ਕੇ ਇਹੋ ਜਿਹਾ ਮੈਨੂੰ ਤਾਂ ਅੱਜ ਤੱਕ ਟੱਕਰ ਨਹੀਂ, ਸਾਰੀ ਉਮਰ ਮੈਂ ਸਾਰਾ ਦਿੱਲੀ ਦੱਖਣ ਗਾਤਾ ਵੀ ਐਂ ਲਿਫਟ ਦੇ ਕੇ ਕੁਛ ਨਾ ਕੁਛ ਤਾਂ ਕਾਨੂੰਨ ਹੁੰਦੀ ਹੈ ਜੀ। ਸੋ ਭਾਈ ਬਹੁਤ ਹੀ ਬੁਰਾ ਹਾਲ ਹੈ, ਕਿੱਧਰ ਨੂੰ ਜਾਊਗਾ ਪੰਜਾਬ? ਬਾੜੀ ਖੇਤ ਨੂੰ ਖਾਣ ਲੱਗ ਗਈ, ਲੀਡਰ ਵੀ ਖਾਣ ਲੱਗ ਗਏ, ਵੱਡੇ ਵੱਡੇ ਪੁਲਿਸ ਮੁਲਾਜ਼ਮ ਵੀ ਇਹਦੇ 'ਚ ਸ਼ਾਮਲ ਨੇ, ਬਕਿਆਈ ਜਾਂਦੇ ਨੇ, ਰੋਜ਼ ਸਾਹਮਣੇ ਆਉਂਦੇ ਨੇ। ਬਸ ਜਾਂਚ ਨੂੰ ਗਾਹਾਂ ਨਹੀਂ ਵਧਾਉਂਦੇ, ਉੱਥੇ ਹੀ ਥੱਪ ਦਿੰਦੇ ਨੇ ਬਸ ਮਿੰਟ ਮਾਰ ਕੇ, ਵੀ ਤੁਸੀਂ ਜਾਂਚ ਕਰੋ ਪੂਰੀ, ਕਿਹਦਾ ਆਉਂਦਾ ਸੀ, ਕਿਵੇਂ ਆਉਂਦਾ ਸੀ, ਐਡੇ ਵੱਡੇ ਲੀਡਰ ਦੇ ਨਾਲ ਸੰਬੰਧਿਤ ਸੀ, ਫਿਰ ਇਹ ਕਿੱਥੋਂ ਆ ਗਿਆ? ਜਿਵੇਂ ਪਹਿਲਾਂ ਉਹ ਮੈਡਮ ਸੀ ਵਿਚਾਰੀ ਥਾਰ ਵਾਲੀ, ਉਹ ਥੱਪਤੀ ਵਿੱਚ ਹੀ, ਹੋਰ ਕਿੰਨੇ ਮਸਲੇ ਨੇ ਵਿੱਚ ਹੀ ਥੱਪ ਦਿੰਦੇ ਨੇ ਬਸ, ਵੀ ਗਾਹਾਂ ਭਾਫ ਹੀ ਨਹੀਂ ਖੁੱਲ੍ਹਣ ਦੀ। ਹੋਰ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ ਪ੍ਰੈਸ ਕਾਨਫਰੰਸਾਂ ਕਰਨ ਬਹਿੰਦੇ ਨੇ, ਮੇਰੇ ਵਰਗੇ ਮਾਤੜ ਦੀ ਉਹ ਲੈ ਕੇ ਫਾਈਲ ਬਹਿ ਜਾਂਦੇ ਨੇ।
ਤੇ ਆਹ ਚੀਜ਼ਾਂ ਦੀ ਪ੍ਰੈਸ ਕਾਨਫਰੰਸ ਕੌਣ ਕਰੂ? ਮੈਂ ਤਾਂ ਉੱਥੇ ਪ੍ਰੈਸ ਕਾਨਫਰੰਸ ਮੈਡਮ ਦੀ ਨਹੀਂ ਥਾਰ ਵਾਲੀ ਦੀ ਅੱਜ ਮਹੀਨਾ ਹੋ ਗਿਆ ਡਿੱਕੀ ਜਾਣਾ ਵੀ ਦੱਸਣਗੇ ਪ੍ਰੈਸ ਕਾਨਫਰੰਸ ਵੀ ਭਾਈ ਓਮ ਦੀ ਲੱਗੀ ਆ ਵੇਚਣ, ਇਹ ਫਲਾਨੇ ਦੇ ਐਸਐਸਪੀ ਸਾਹਿਬ ਇਹਨੂੰ ਛੁੱਟੀਆਂ ਦਿੰਦਾ ਸੀ, ਮੈਡੀਕਲ ਲੀਵਾਂ ਤੇ ਰੱਖਦਾ ਸੀ, ਉਹ ਵੀ ਨਹੀਂ ਆਈ। ਜਾਂਚ ਕਦੋਂ ਕਰੋਗੇ? ਜਾਂਚ ਕਦੋਂ ਕਰੋਗੇ? ਸਾਡੇ ਬੱਚੇ ਮਰ ਰਹੇ ਨੇ, ਘਰ ਘਰ ਮਾਵਾਂ ਰੋ ਰਹੀਆਂ, ਰੋਜ਼ ਕਿਤੇ ਇੱਕ ਅੱਧਾ ਓਵਰਡੋਜ਼ ਹੋਇਆ ਡੋਜ਼ ਹੋਇਆ ਹੁੰਦਾ ਡੇਲੀ ਦਾ। ਬਿੱਟ ਬਿੱਟ ਵਾਲੇ ਫੜ ਕੇ ਤੁਸੀਂ ਅੰਦਰ ਡੇਗ ਦਿੰਦੇ ਹੋ, ਉਹ ਦੂਜੇ ਦਿਨ ਵਿਚਾਰੇ ਬਾਹਰ ਆ ਜਾਂਦੇ ਨੇ। ਖਾਣ ਪੀਣ ਵਾਲੇ ਅੰਦਰ ਡੇਗਦੇ ਨੇ ਜਿਹੜੇ ਖਾਂਦੇ ਪੀਂਦੇ ਨੇ। ਆਹ ਕਦੇ ਸਾਡੇ ਮਾਨਸਾ ਦੇ ਖਾਣ ਪੀਣ ਵਾਲੇ ਫੜ ਲਏ, ਉਹ ਡੇਗ ਤੇ ਉਹ ਜ਼ਮਾਨਤ ਤੇ ਆ ਗਏ ਬਾਹਰ। ਕਦੇ ਆ ਬੁਢਲਾਡੇ ਦੇ ਵਿਚਾਰੇ ਬੋਹਾ ਦੇ ਗਏ ਤਿੰਨ ਚਾਰ, ਉਹ ਡੇਗ ਤੇ ਉਹਨਾਂ ਨਾਂ ਤੇ ਐਫ ਆਰ ਵਧੀਆ ਨਾ। ਜਦੋਂ ਕੋਈ ਐ ਕਿਸੇ ਲੀਡਰ ਦਾ ਬੰਦਾ ਫੜਿਆ ਜਾਂਦਾ, ਵੱਡੇ ਅਫਸਰ, ਕੋਈ ਸਰਕਾਰੀ ਮੁਲਾਜ਼ਮ ਫੜਿਆ ਜਾਂਦਾ, ਉਦੋਂ ਮਿੰਟ 'ਚ ਹੀ ਗੁੱਥੀ ਬੰਦ। ਢਾਓ ਘਰ ਖਾਂ ਹੁਣ ਇਹਦਾ, ਇਹਦੇ ਜਾਂਚ ਕਰੋ ਸਾਰੀ, ਕਿਹਦੇ ਨਾਲ ਗੱਲ ਕਰਦਾ ਸੀ ਰੋਜ਼, ਕਿਹਦਾ ਇਹ ਨਸ਼ਾ ਹੈ। ਸੋਨੂੰ ਵੀ ਪਤਾ ਹੈ, ਸਾਡੇ ਵੀ ਇੱਥੇ ਬਹੁਤ ਵੱਡੇ ਲੀਡਰ ਦਾ ਨਸ਼ਾ ਹੈ ਮਾਨਸਾ। ਸਰ ਪੁਲਿਸ ਨੂੰ ਪਤਾ, ਸਰਕਾਰ ਨੂੰ ਪਤਾ, ਪਰ ਕਾਰਵਾਈ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।